ਹਾਂਜੀ ਦੋਸਤੋ, ਕੀ ਹਾਲ ਚਾਲ ਹੈ ਜੀ? ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਤੇ ਦੋਸਤੋ, ਜਿਹੜੀ ਹੁਣ ਦੀ ਭਰਤੀ ਬਾਰੇ ਆਪਾਂ ਗੱਲ ਕਰਾਂਗੇ, ਇਹ ਹੈਗੀ ਹੈ ਇੰਡੀਅਨ ਆਇਲ ਕਾਰਪੋਰੇਸ਼ਨ ਦੇ ਵਿੱਚ। ਇੰਡੀਅਨ ਆਇਲ ਕਾਰਪੋਰੇਸ਼ਨ ਦੇ ਵਿੱਚ ਭਰਤੀ ਆਈ ਹੈ ਜੀ। ਇਹ ਹੈ ਕਿ ਡਾਟਾ ਐਂਟਰੀ ਆਪਰੇਟਰ ਤੇ ਹੋਰ ਵੀ ਕਈ ਵੈਕੈਂਸੀਆਂ ਹੈਗੀਆਂ ਇਹਦੇ ਵਿੱਚ। ਸੋਲਾਂ ਸੌ ਤਿੰਨ ਟੋਟਲ ਪੋਸਟਾਂ ਹਨ ਜੀ। ਅਪ੍ਰੈਂਟਿਸ ਭਰਤੀ ਹੈ ਜੀ। ਗੱਲ ਕਰੀਏ ਯੋਗਤਾ ਤਾਂ ਇਹਦੇ ਵਿੱਚ ਜਿਨ੍ਹਾਂ ਨੇ ਵੀ ਕੈਂਡੀਡੇਟਾਂ ਨੇ ਬਾਰ੍ਹਵੀਂ ਪਾਸ ਕੀਤੀ ਹੈ, ਉਹ ਫਾਰਮ ਇਹ ਭਰ ਸਕਦੇ ਹਨ ਜੀ। ਤੇ ਉਸ ਤੋਂ ਬਾਅਦ ਤੁਸੀਂ ਦੇਖ ਸਕਦੇ ਹੋਗੇ ਜਿਹੜੀ ਉਮਰ ਹੈਗੀ, ਉਮਰ ਸੀਮਾ ਰੱਖੀ ਗਈ ਹੈ ਜਨਰਲ ਦੀ ਅਠਾਰਾਂ ਤੋਂ ਲੈ ਕੇ ਚੌਵੀ ਸਾਲ ਹੋਣੀ ਚਾਹੀਦੀ ਹੈਗੀ। ਜੋ O B C category ਨੇ, ਉਹਨਾਂ ਦੀ ਅਠਾਰਾਂ ਤੋਂ ਲੈ ਕੇ ਸਤਾਈ ਸਾਲ ਦੀ ਉਮਰ ਹੋਣੀ ਚਾਹੀਦੀ ਹੈ, ਠੀਕ ਹੈ ਜੀ। ਐਸ ਸੀ ਕੈਟਾਗਰੀ ਦੀ ਜਿਹੜੀ ਉਮਰ ਹੈ ਅਠਾਰਾਂ ਤੋਂ ਲੈ ਕੇ ਉਨੱਤੀ ਸਾਲ ਦੇ ਦਰਮਿਆਨ ਹੋਣੀ ਚਾਹੀਦੀ ਹੈ। ਮੁੰਡੇ ਕੁੜੀਆਂ ਦੋਨੋਂ ਹੀ ਜਿਹੜੇ ਫਾਰਮ ਨੇ ਜੀ ਭਰ ਸਕਦੇ ਹਨ। ਤੇ ਫਾਰਮ ਭਰਨ ਦੀ ਜਿਹੜੀ ਆਖਰੀ ਮਿਤੀ ਹੈਗੀ ਹੈ ਜੀ, ਉਹ ਇੱਕ ਜਨਵਰੀ ਦੋ ਹਜ਼ਾਰ ਚੌਵੀ ਤੱਕ ਆ ਦੋਸਤੋ, ਠੀਕ ਆ। ਇਸ ਤਰੀਕ ਤੱਕ ਤੁਸੀਂ ਜਿਹੜੇ ਫਾਰਮ ਨੇ ਆਪਣੇ ਉਹ ਆਨਲਾਈਨ ਅਪਲਾਈ ਕਰ ਸਕਦੇ ਹਨ, ਠੀਕ ਹੈ ਜੀ। ਜੇਕਰ ਤੁਸੀਂ ਘਰੇ ਬੈਠੇ ਫਾਰਮ ਭਰਵਾਉਣਾ ਚਾਹੁੰਦੇ ਹੋ ਤਾਂ ਤੁਹਾਡੇ ਕੀ ਆ, ਸੇਵਕ ਇੰਟਰਨੈਟ ਕੈਫੇ ਬੋਹਾ, ਠੀਕ ਹੈ ਜੀ, ਇਹ ਨੰਬਰ ਨੋਟ ਕਰ ਲਓ। ਇਹ 'ਤੇ ਤੁਸੀਂ ਡਾਕੂਮੈਂਟ ਸ਼ੇਅਰ ਕਰ ਸਕਦੇ ਹੋ, ਤੁਹਾਡਾ ਫਾਰਮ ਜੀ ਅਸੀਂ ਭਰ ਦੇਵਾਂਗੇ, ਠੀਕ ਹੈ ਜੀ। ਤਾਂ ਉਸ ਤੋਂ ਬਾਅਦ ਦੋਸਤੋ, ਨਾਲ ਹੀ ਤੁਹਾਨੂੰ ਦੱਸ ਦਈਏ, ਜੇਕਰ ਤੁਸੀਂ ਘਰੇ ਬੈਠੇ ਨੌਕਰੀ ਦੀ ਜਾਣਕਾਰੀ ਪ੍ਰਾਪਤ ਕਰਨਾ ਚਾਹੁੰਦੇ ਹੋ ਤਾਂ sarkariposta ਗੂਗਲ 'ਚ ਸਰਚ ਕਰ ਲਿਆ ਕਰੋ ਡੇਲੀ, ਜਿਸ ਵਿੱਚ ਤੁਹਾਨੂੰ ਡੇਲੀ ਪੋਸਟਾਂ ਦੀ ਜਾਣਕਾਰੀ ਮਿਲਦੀ ਰਹਿੰਦੀ ਹੈ। ਤੇ ਸਾਡਾ ਵਟਸਐੱਪ ਗਰੁੱਪ ਆ ਜੀ, ਉਹ ਚੈਨਲ ਆ, ਉਸ ਨੂੰ ਵੀ ਇੱਥੇ ਜੁਆਇਨ ਕਰ ਲਓ, ਜੋ ਬਿਲਕੁਲ ਫ੍ਰੀ ਹੈ। ਤੁਹਾਨੂੰ ਘਰੇ ਬੈਠੇ ਨੌਕਰੀ ਦੀ ਜਾਣਕਾਰੀ ਮਿਲਦੀ ਰਿਹਾ ਕਰੂਗੀ, ਠੀਕ ਹੈ ਜੀ, ਰੋਜ਼ਾਨਾ। ਤੇ ਨਾਲ ਹੀ ਸਾਡਾ ਟੈਲੀਗ੍ਰਾਮ ਜੋ ਚੈਨਲ ਆ, ਉਸ ਨੂੰ ਵੀ ਤੁਸੀਂ ਜੁਆਇਨ ਕਰ ਸਕਦੇ ਹੋ, ਠੀਕ ਹੈ ਜੀ। ਤੇ ਇੱਥੇ ਤੁਸੀਂ ਦੇਖੋਗੇ, ਜਿਹੜੀ ਮੈਂ ਇੰਡੀਅਨ ਆਇਲ ਦੀ ਗੱਲ ਕਰ ਰਿਹਾ ਸੀ, ਤੁਸੀਂ ਦੇਖੋਗੇ ਲੇਟੈਸਟ 'ਚ ਜਾ ਕੇ ਇੱਥੇ ਵੈਕੈਂਸੀ ਇਸ ਇਹ ਪਈ ਹੈ ਜੀ। ਇੱਥੇ ਕਲਿੱਕ ਕਰਾਂਗੇ ਜਦੋਂ ਆਪਾਂ, ਤਾਂ ਆਪਾਂ ਨੂੰ ਥੋੜ੍ਹਾ ਜਿਹਾ ਇੰਟਰਨੈਟ ਦਾ ਇਸ਼ੂ ਹੋ ਰਿਹਾ ਹੈਗਾ, ਇੰਟਰਨੈਟ ਚਲਾ ਲਈਏ ਜੀ ਆਪਾਂ, ਤੁਹਾਨੂੰ ਦੱਸਦੇ ਹਾਂ ਜੀ ਇਹਦੇ ਬਾਰੇ ਵੀ। ਤੇ ਇਸ 'ਤੇ ਕਲਿੱਕ ਕਰਾਂਗੇ, ਠੀਕ ਹੈ ਜੀ। ਇਸ ਤਰ੍ਹਾਂ ਸਾਈਟ ਜਿਹੜੀ ਓਪਨ ਹੋ ਜਾਣੀ ਹੈ ਤੇ ਇਹਦੇ ਵਿੱਚ ਸਾਰੀ ਹੀ ਡਿਟੇਲ ਤੁਸੀਂ ਦੇਖੋਗੇ, ਤੁਹਾਨੂੰ ਡਿਟੇਲ ਮਿਲ ਜਾਣੀ ਹੈ ਜੀ, ਠੀਕ ਹੈ। ਇਸ ਨੂੰ ਰੀਡ ਕਰ ਲਓਗੇ ਤੁਸੀਂ। ਉਸ ਤੋਂ ਬਾਅਦ ਇੱਥੇ ਇਹ ਵੀ ਡਿਟੇਲ ਦੇਖੋਗੇ, ਏਜ ਲਿਮਟ ਇਹਦੀ ਕਿੰਨੀ ਰੱਖੀ ਗਈ ਹੈ ਜੀ, ਅਪਲਾਈ ਕਰਨ ਬਾਰੇ, ਉਮਰ, ਜੋਬ ਲੋਕੇਸ਼ਨ ਕੀ ਹੋਣੀ, ਫੀਸ ਕੋਈ ਹੈ ਨਹੀਂ ਜੀ, ਠੀਕ ਹੈ ਜੀ। ਇਸ ਤਰ੍ਹਾਂ ਦੇਖ ਸਕਦੇ ਹੋ ਜੋ ਫੀਸ ਹੈਗੀ ਹੈ ਤੇ ਨਾਲ ਹੀ ਪੜ੍ਹਾਈ ਵਗੈਰਾ ਦੇਖ ਸਕਦੇ ਹੋ, ਠੀਕ ਹੈ। ਇੱਕ ਵਾਰੀ ਅਪਲਾਈ ਕਰਨ ਤੋਂ ਪਹਿਲਾਂ ਤੁਹਾਨੂੰ ਗੁਜ਼ਾਰਿਸ਼ ਹੈ ਕਿ ਤੁਸੀਂ ਨੋਟੀਫਿਕੇਸ਼ਨ ਨੂੰ ਇੱਕ ਵਾਰ ਇੱਥੋਂ ਦੇਖ ਲਓ, ਠੀਕ ਹੈ ਜੀ, ਕੀ ਕੀ ਡਿਟੇਲਸ ਮੰਗੀ ਆ। ਆਪਣੀ ਡਿਟੇਲ ਨੂੰ ਫਾਈਂਡ ਆਊਟ ਕਰਨ ਤੋਂ ਬਾਅਦ ਤੁਸੀਂ ਇਹਨੂੰ ਆਨਲਾਈਨ ਅਪਲਾਈ ਕਰ ਸਕਦੇ ਹੋ। ਆਹ ਦੇਖੋ ਜੀ, ਅਲੱਗ-ਅਲੱਗ ਯਾਨੀ ਕਿ ਇਸ ਨਾ ਟ੍ਰੇਡ ਦੇ ਵਿੱਚ ਵੈਕੈਂਸੀ ਆਈ ਹੋਈ ਹੈ, ਕੈਟਾਗਰੀ ਵਾਈਜ਼, ਜਨਰਲ ਦੀ, ਐਸ ਸੀ, ਬੀ ਸੀ ਦੀ, ਸਾਰੀ ਤੁਸੀਂ ਇੱਕ ਵਾਰੀ ਚੈੱਕ ਕਰ ਲਓ। ਉਸ ਤੋਂ ਬਾਅਦ ਯਾਨੀ ਕਿ ਅਪਲਾਈ ਕਰ ਸਕਦੇ ਹੋ। ਅਪਲਾਈ ਲਿੰਕ ਵੀ ਤੁਹਾਨੂੰ ਇੱਥੇ ਪਿਆ ਜੀ, ਇੱਥੇ ਜਾ ਕੇ ਤੁਸੀਂ ਆਨਲਾਈਨ ਅਪਲਾਈ ਕਰ ਸਕਦੇ ਹੋਗੇ। ਇੱਥੇ ਆਨਲਾਈਨ ਅਪਲਾਈ ਲਿੰਕ ਇੱਥੇ ਇੱਥੇ ਕਲਿੱਕ ਕਰੋਗੇ ਤਾਂ ਤੁਹਾਡੇ ਸਾਹਮਣੇ ਜਿਹੜੀ ਆਫੀਸ਼ੀਅਲ ਵੈਬਸਾਈਟ ਆ ਜਾਣੀ ਆ, ਇਸ ਤਰ੍ਹਾਂ ਦਾ ਇੰਟਰਫੇਸ।
ਠੀਕ ਆ ਜੀ। ਤੇ ਇੱਥੇ ਜਿੱਥੇ ਲਿਖਿਆ ਨਿਊ ਰਜਿਸਟ੍ਰੇਸ਼ਨ, ਤੁਸੀਂ ਨਿਊ ਰਜਿਸਟ੍ਰੇਸ਼ਨ ਕਰ ਲੈਣੀ ਹੈ। ਉਸ ਤੋਂ ਬਾਅਦ ਤੁਹਾਡਾ ਲੌਗਇਨ ਆਈਡੀ ਇੱਥੇ ਬਣ ਜਾਣਾ ਗਾ। ਇਸ ਤਰ੍ਹਾਂ ਜੋ ਰਜਿਸਟ੍ਰੇਸ਼ਨ ਕਰੋਗੇ ਤਾਂ ਤੁਹਾਡੇ ਸਾਹਮਣੇ ਇਸ ਤਰ੍ਹਾਂ ਆਪਣਾ ਨਾਮ ਭਰੋਗੇ ਇੱਥੇ, gender, married, unmarried, nationality, email I D registered ਜਿਹੜੀ ਤੁਹਾਡੇ। ਉਸ ਤੋਂ ਬਾਅਦ O T P ਜਾਣਾ, ਵੈਰੀਫਾਈਡ ਕਰ ਲਓ, ਆਧਾਰ ਕਾਰਡ ਨੰਬਰ ਜੀ ਆਪਣਾ, ਠੀਕ ਹੈ, confirm Aadhaar card, PAN card number ਲਾਉਣਾ ਜੀ, ਪੈਨ ਕਾਰਡ ਨੰਬਰ ਦੁਬਾਰਾ ਕਨਫਰਮ ਕਰਨਾ, ਮੋਬਾਈਲ ਨੰਬਰ ਕਿੰਨਾ ਗਾ ਉਸ ਨੂੰ ਕਨਫਰਮ ਕਰਨਾ ਜਦ ਤੁਹਾਡੇ ਕੋਲ ਐਕਟਿਵ ਆ। ਉਸ ਤੋਂ ਬਾਅਦ ਤੁਸੀਂ ਆਪਣਾ ਕੋਈ ਵੀ ਯਾਨੀ ਕਿ ਪਾਸਵਰਡ ਕ੍ਰੀਏਟ ਕਰ ਲੈਣਾ ਜਿਵੇਂ, ਠੀਕ ਹੈ ਜੀ, ਅੱਠ ਅੱਖਰਾਂ ਦਾ ਘੱਟੋ ਘੱਟ। ਉਸ ਤੋਂ ਬਾਅਦ I had read ਤੇ ਕਰਕੇ ਓਕੇ ਕਰਕੇ ਸਬਮਿਟ ਕਰ ਦਿਓ, ਤੁਹਾਡੀ ਰਜਿਸਟ੍ਰੇਸ਼ਨ ਹੋ ਜਾਣੀ ਹੈ। ਉਸ ਤੋਂ ਬਾਅਦ ਅੱਗੇ ਜਿਹੜਾ ਪ੍ਰੋਸੈਸ ਚੱਲੀ ਜਾਣਾ, ਠੀਕ ਹੈ ਜੀ। ਤਾਂ ਵੀਡੀਓ ਤੁਹਾਨੂੰ ਆਸ ਕਰਦੇ ਹਾਂ ਪਸੰਦ ਆਈ ਹੋਊਗੀ। ਵੀਡੀਓ ਨੂੰ ਲਾਈਕ ਐਂਡ ਸ਼ੇਅਰ ਵੱਧ ਤੋਂ ਵੱਧ ਕਰ ਦਿਓ। ਜੇਕਰ ਫਸਟ ਟਾਈਮ ਚੈਨਲ ਤੇ ਆਏ, ਚੈਨਲ ਨੂੰ ਸਬਸਕ੍ਰਾਈਬ ਕਰਨਾ ਬਿਲਕੁਲ ਨਾ ਭੁੱਲਣਾ ਤੇ ਵੱਧ ਤੋਂ ਵੱਧ ਚੈਨਲ ਨੂੰ ਦੋਸਤੋ ਅੱਗੇ ਆਪਣੇ ਫਰੈਂਡ ਸਰਕਲ 'ਚ ਸ਼ੇਅਰ ਕਰੋ ਤਾਂ ਕਿ ਉਹ ਵੀ ਸਾਡੇ ਨਾਲ ਜੁੜ ਸਕਣ, ਠੀਕ ਹੈ ਜੀ। ਤੇ ਸਾਡੀ ਵੈਬਸਾਈਟ sarkariposta ਤੁਸੀਂ ਡੇਲੀ ਵਿਜ਼ਿਟ ਕਰ ਲਿਆ ਕਰੋ, ਜਿਸ ਵਿੱਚ ਤੁਹਾਡੇ ਲਈ ਅਸੀਂ ਜਦੋਂ ਵੀ ਕੋਈ ਵੈਕੈਂਸੀ ਆਉਂਦੀ ਹੈ, ਉਹਦਾ ਰੋਲ ਨੰਬਰ ਆਉਂਦਾ, ਰਿਜ਼ਲਟ ਵਗੈਰਾ, ਤਾਂ ਤੁਹਾਨੂੰ ਜਿਹੜੀ ਅਪਡੇਟ ਆ ਉਹ ਤੁਹਾਨੂੰ ਸਮੇਂ ਸਿਰ ਮਿਲਦੀ ਰਿਹਾ ਕਰੂਗੀ ਜੀ। ਤਾਂ ਵੀਡੀਓ ਦੇਖਣ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ।